ਸਤਿਗੁਰਾਂ ਦੀ ਸਾਜੀ ਅਤੇ ਨਿਵਾਜੇ ਹੋਏ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਰੂਪ ਸਮੂਹ ਹੀ ਸਾਧ ਸੰਗਤ ਜੀ ਆਓ। ਸਤਿਗੁਰ ਪਾਤਸ਼ਾਹ ਜੀ ਤੁਰ ਉੱਠੇ ਨੇ, ਅੰਮ੍ਰਿਤ ਵੇਲੇ ਦੀ ਦਾਤ ਬਖਸ਼ੀ ਹੈ। ਨਿਤਨੇਮ ਦੀ ਸੇਵਾ ਉਪਰੰਤ ਸਾਡੇ ਸਾਰਿਆਂ ਉੱਤੇ ਬਖਸ਼ਿਸ਼ ਹੋਈ। ਸਾਹਿਬ ਸਤਿਗੁਰੂ ਜੀਆਂ ਨੇ ਅੱਜ ਦੇ ਪਾਵਨ ਮੁਖਵਾਕ ਸਾਹਿਬ ਜੀ ਦੀ ਦਾਤ ਵੈਰਾੜੀ ਮਹੱਲਾ ਚੌਥਾ, ਵੈਰਾੜੀ ਰਾਗ ਦੇ ਅੰਦਰ ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੇ ਪਾਵਨ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਪਵਿੱਤਰ ਗੁਰਬਾਣੀ ਦੇ ਰਾਹੀਂ ਬਖਸ਼ਿਸ਼ ਕੀਤੀ ਹੈ। ਅੱਜ ਦੇ ਪਾਵਨ ਮੁਖਵਾਕ ਸਾਹਿਬ ਦੇ ਰਾਹੀਂ ਸਤਿਗੁਰੂ ਜੀ ਪਾਵਨ ਉਪਦੇਸ਼ ਬਖਸ਼ ਰਹੇ ਹਨ। ਹਰ ਜਨ ਰਾਮ ਨਾਮ ਗੁਣ ਗਾਵੇ। ਸਾਹਿਬ ਜੀ ਕਹਿੰਦੇ ਨੇ, ਭਾਈ ਪਰਮਾਤਮਾ ਦਾ ਜਿਹੜਾ ਭਗਤ ਹੈ ਉਹ ਸਦਾ ਹੀ ਪਰਮਾਤਮਾ ਦੇ ਗੁਣ ਗਾਉਂਦਾ ਰਹਿੰਦਾ ਹੈ। ਹਰੀ ਦੇ ਪਿਆਰਿਆਂ ਦਾ ਆਹਾਰ ਵੀ ਨਾਮ ਬਣ ਜਾਂਦਾ ਹੈ। ਇਸ ਕਰਕੇ ਉਹ ਸਵਾਸ ਗਰਾਸ ਹਰ ਵੇਲੇ ਉਸ ਅਕਾਲ ਪੁਰਖ ਦੇ ਗੁਣ ਗਾਉਂਦੇ ਨੇ। ਜਿਸ ਤਰ੍ਹਾਂ ਗੁਰਬਾਣੀ ਗੁਰਸਿੱਖਾਂ ਨੂੰ ਵਚਨ ਕਰਦੀ ਹੈ, ਪਾਤਸ਼ਾਹ ਕਹਿੰਦੇ ਨੇ, ਊਠਤ ਬੈਠਤ ਸੋਵਤ ਸਦਾ ਹਰੇ ਹਰ ਧਿਆਈਐ। ਉੱਠਦਿਆਂ ਵੀ, ਬਹਿੰਦਿਆਂ ਵੀ, ਸੌਂਦਿਆਂ ਵੀ, ਖਾਂਦਿਆਂ ਵੀ, ਤੇ ਜਿਹੜਾ ਇਹਨਾਂ ਉੱਠਦਿਆਂ, ਬਹਿੰਦਿਆਂ, ਸੌਂਦਿਆਂ, ਖਾਂਦਿਆਂ ਅਕਾਲ ਪੁਰਖ Waheguru ਜੀ ਦੇ ਗੁਣ ਗਾਉਂਦਾ ਹੈ, ਤੇ ਪਾਤਸ਼ਾਹ ਕਹਿੰਦੇ ਨੇ ਉਹ ਵਿੱਚੇ ਹੋਵੇ ਮੁਕਤ। ਉਹ ਪਾਤਸ਼ਾਹ ਕਹਿੰਦੇ ਨੇ ਇਸ ਸੰਸਾਰ ਤੋਂ ਆਪਣੇ ਕੀਤੇ ਹੋਏ ਕਰਮਾਂ ਦਾ ਲੇਖਾ ਜੋਖਾ ਪਾੜ ਕੇ ਨਿਰੰਕਾਰ ਦੀ ਦਰਗਾਹ ਦੇ ਵਿੱਚ ਮੁਕਤ ਹੋ ਕੇ ਜਾਂਦਾ ਹੈ। ਇਸ ਕਰਕੇ ਜਿਹੜੇ ਅਕਾਲ ਪੁਰਖ Waheguru ਜੀ ਦੇ ਪਿਆਰੇ ਨੇ, ਭਗਤ ਨੇ, ਹਰੀ ਦੇ ਜਨ ਨੇ, ਉਹ ਹਰ ਵੇਲੇ ਪਰਮਾਤਮਾ ਦੇ ਗੁਣਾਂ ਨੂੰ ਗਾਉਂਦੇ ਰਹਿੰਦੇ ਹਨ। ਆਠ ਪਹਿਰ ਸਲਾਹੇ ਸਿਰਜਣਹਾਰ, ਅੱਠੇ ਪਹਿਰ 24 ਘੰਟੇ ਉਸ ਅਕਾਲ ਪੁਰਖ ਦੇ ਗੁਣ ਗਾਉਂਦੇ ਰਹਿੰਦੇ ਹਨ। ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ ਰਹਾਉ। ਸਾਹਿਬ ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਜੇ ਕੋਈ ਮਨੁੱਖ ਉਸ ਭਗਤ ਦੀ ਨਿੰਦਿਆ ਵੀ ਕਰਦਾ ਹੈ ਤਾਂ ਉਹ ਭਗਤ ਆਪਣਾ ਸੁਭਾਅ ਨਹੀਂ ਤਿਆਗਦਾ ਹੈ। ਕਬੀਰ ਸੰਤ ਨਾ ਛਾਡੈ ਸੰਤਗੀ, ਜੋ ਕੋਟਕ ਮਿਲੈ ਅਸੰਤ। ਭਾਵੇਂ ਉਹਨਾਂ ਦੇ ਕਰੋੜਾਂ, ਕੋਟਕ ਕਹਿੰਦੇ ਨੇ ਕਰੋੜ ਨੂੰ, ਕਰੋੜਾਂ ਅਸੰਤ ਭਾਵ ਨਿੰਦਿਆ ਕਰਨ ਵਾਲੇ ਮਿਲਣ, ਪਰ ਜਿਹੜਾ ਹਰੀ ਦਾ ਪਿਆਰਾ ਹੈ, ਸੰਤ ਜਨ ਹੈ, ਉਹ ਆਪਣੀ ਸੰਤਗੀ ਨਹੀਂ ਛੱਡਦਾ, ਭਾਵ ਅਕਾਲ ਪੁਰਖ Waheguru ਦਾ ਨਾਮ ਲੈਣਾ ਨਹੀਂ ਛੱਡਦਾ ਹੈ।
ਇਸ ਕਰਕੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਨੇ, ਭਾਈ ਭਾਵੇਂ ਕੋਈ ਉਹਦੀ ਨਿੰਦਿਆ ਕਰੇ, ਭਾਵੇਂ ਉਹਦੀ ਕੋਈ ਚੁਗਲੀ ਕਰੇ, ਭਾਵੇਂ ਉਹਨੂੰ ਕੋਈ ਮਾੜਾ ਵੀ ਕਵੇ, ਉਹ ਫਿਰ ਵੀ ਉਸਦਾ ਗੁੱਸਾ ਨਹੀਂ ਕਰਦੇ ਹਨ। ਹਰੀ ਦੇ ਪਿਆਰੇ ਫਿਰ ਵੀ ਇੱਕ ਰਸ ਉਸ ਅਕਾਲ ਪੁਰਖ Waheguru ਜੀ ਦਾ ਨਾਮ ਧਿਆਉਂਦੇ ਰਹਿੰਦੇ ਨੇ। ਆਪਣਾ ਉਸ ਨਾਮ ਜਪਣ ਵਾਲਾ, ਪੁੰਨ ਦਇਆ ਕਰਨ ਵਾਲਾ ਸੁਭਾਅ ਕਦੇ ਨਹੀਂ ਤਿਆਗਦੇ ਹਨ। ਰਹਾਉ। ਜੋ ਕਿਛ ਕਰੇ ਸੋ ਆਪੇ ਸੁਆਮੀ, ਹਰਿ ਆਪੇ ਕਾਰ ਕਮਾਵੈ। ਸਾਹਿਬ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ, ਭਾਈ ਜਿਹੜੇ ਅਕਾਲ ਪੁਰਖ Waheguru ਜੀ ਦੇ ਪਿਆਰੇ ਭਗਤ ਨੇ, ਉਹ ਆਪਣੀ ਨਿੰਦਿਆ ਸੁਣ ਕੇ ਵੀ ਆਪਣਾ ਸੁਭਾਅ ਨਹੀਂ ਛੱਡਦੇ। ਕਿਉਂ ਨਹੀਂ ਛੱਡਦੇ? ਕਿਉਂਕਿ ਉਹ ਜਾਣਦਾ ਹੈ ਕਿ ਜੋ ਕੁਝ ਕਰ ਰਿਹਾ ਹੈ ਉਹ ਮਾਲਕ ਪ੍ਰਭੂ ਆਪ ਪਰਮੇਸ਼ਰ ਕਰ ਰਿਹਾ ਹੈ। ਜੀਵਾਂ ਦੇ ਵਿੱਚ ਬੈਠ ਕੇ ਆਪ ਹੀ ਸਭ ਕੁਝ ਕਰਦਾ ਰਿਹਾ ਹੈ। ਉਹ ਆਪ ਹਰੇਕ ਦੇ ਅੰਦਰ ਕਾਰ ਕਰ ਰਿਹਾ ਹੈ। ਜੋ ਕਿਛ ਕਰੇ ਸੋ ਆਪੇ ਸੁਆਮੀ, ਜੋ ਕੁਝ ਵੀ ਹੋ ਰਿਹਾ ਹੈ, ਜੋ ਸੰਸਾਰ ਤੇ ਕਿਸੇ ਤੋਂ ਅਕਾਲ ਪੁਰਖ Waheguru ਆਪਣੀ ਕੀਰਤੀ ਕਰਾ ਰਹੇ ਨੇ, ਨਾਮ ਜਪਾ ਰਹੇ ਨੇ, ਕਿਸੇ ਤੋਂ ਨਿੰਦਿਆ ਚੁਗਲੀ ਕਰਾ ਰਹੇ ਨੇ, ਕਿਸੇ ਤੋਂ ਧਰਮ ਦੇ ਕਰਮ ਕਰਾ ਰਹੇ ਨੇ, ਕਿਸੇ ਤੋਂ ਪਾਪ ਕਰਮ ਕਰਾ ਰਹੇ ਨੇ, ਕਰਾਉਂਦਾ ਅਕਾਲ ਪੁਰਖ Waheguru ਆਪ ਹੀ ਹੈ। ਇਸ ਕਰਕੇ ਜਿਹੜੇ ਹਰੀ ਦੇ ਪਿਆਰੇ ਬੰਦਗੀ ਕਰਨ ਵਾਲਿਆਂ ਨੂੰ ਇਹ ਸਮਝ ਆ ਜਾਂਦੀ ਹੈ। ਸਾਨੂੰ ਜੇ ਕੋਈ ਸਾਡੀ ਕੋਈ ਨਿੰਦਿਆ ਕਰਦਾ ਅਸੀਂ ਬੜੇ ਔਖੇ ਹੋ ਜਾਂਦੇ ਹਾਂ, ਉਹਦੀ ਨਿੰਦਿਆ ਕਰਨ ਵਾਲੇ ਨੂੰ ਬੜਾ ਕੌੜਾ ਵਚਨ ਵੀ ਬੋਲ ਜਾਂਦੇ ਹਾਂ, ਉਹਦਾ ਵਿਰੋਧ ਵੀ ਕਰਦੇ ਹਾਂ, ਪਰ ਅਕਾਲ ਪੁਰਖ ਦਾ ਨਾਮ ਜਪਣ ਵਾਲੇ ਇੱਕ ਰਸ ਰਹਿੰਦੇ ਨੇ। ਉਹ ਨਾ ਤੇ ਆਪਣੀ ਨਿੰਦਿਆ ਸੁਣ ਕੇ ਦੁਖੀ ਹੁੰਦੇ ਨੇ ਤੇ ਨਾ ਆਪਣੀ ਉਸਤਤ ਸੁਣ ਕੇ ਖੁਸ਼ ਹੁੰਦੇ ਹਨ। ਉਹ ਇੱਕ ਸਮ ਇੱਕ ਰਸ ਅਕਾਲ ਪੁਰਖ Waheguru ਦੇ ਵਿੱਚ ਬਿਰਤੀ ਜੋੜ ਕੇ ਰੱਖਦੇ ਨੇ, ਕਿਉਂਕਿ ਉਹਨਾਂ ਨੂੰ ਇਹ ਸਮਝ ਆ ਜਾਂਦੀ ਹੈ, ਜੋ ਕਿਛ ਕਰੇ ਸੋ ਆਪੇ ਸੁਆਮੀ, ਹਰ ਆਪੇ ਕਾਰ ਕਮਾਵੈ। ਕਹਿੰਦੇ ਨੇ ਸਤਿਗੁਰ ਪਾਤਸ਼ਾਹ, ਅਕਾਲ ਪੁਰਖ Waheguru ਮਾਲਕ ਪ੍ਰਭੂ ਆਪ ਹੀ ਜੀਵਾਂ ਦੇ ਵਿੱਚ ਬੈਠ ਰਿਹਾ ਹੈ ਭਾਈ, ਉਹ ਆਪ ਹੀ ਹਰੇਕ ਕਾਰ ਕਰਾ ਰਿਹਾ ਹੈ। ਹਰਿ ਆਪੇ ਹੀ ਮਤ ਦੇਵੈ ਸੁਆਮੀ, ਹਰਿ ਆਪੇ ਬੋਲ ਬੁਲਾਵੈ। ਮਾਲਕ ਪ੍ਰਭੂ ਆਪ ਹੀ ਹਰੇਕ ਜੀਵ ਨੂੰ ਮਤ ਦਿੰਦਾ ਹੈ, ਅਕਲ ਦਿੰਦਾ ਹੈ, ਆਪ ਹੀ ਹਰੇਕ ਵਿੱਚ ਬੈਠਾ ਬੋਲ ਰਿਹਾ ਹੈ ਤੇ ਆਪ ਹੀ ਹਰੇਕ ਜੀਵ ਨੂੰ ਬੋਲਣ ਦੀ ਪ੍ਰੇਰਣਾ ਕਰ ਰਿਹਾ ਹੈ। ਇਹ ਸੁਭਾਅ ਨਾਮ ਜਪਣ ਵਾਲਿਆਂ ਦਾ ਬਣ ਜਾਂਦਾ ਹੈ। ਹਰਿ ਆਪੇ ਪੰਚ ਤਤ ਵਿਸਥਾਰਾ, ਵਿੱਚ ਧਾਤੂ ਪੰਚ ਆਪ ਪਾਵੈ।
ਸਾਹਿਬ ਜੀ ਕਹਿੰਦੇ ਨੇ ਕਿ ਭਗਤ ਜਾਣਦਾ ਹੈ, ਹਰੀ ਦਾ ਪਿਆਰਾ ਜਾਣਦਾ ਹੈ, ਪਰਮਾਤਮਾ ਨੇ ਆਪ ਹੀ ਆਪਣੇ ਆਪ ਤੋਂ ਪੰਜ ਤੱਤਾਂ ਦਾ ਇਹ ਜਗਤ ਖਿਲਾਰਾ ਜਿਹੜਾ ਹੈ ਖਿਲਾਰਿਆ ਹੋਇਆ ਹੈ। ਇਹ ਸੰਸਾਰ ਹੈ ਜਿਹੜਾ ਆਪਣੇ ਆਪ ਤੋਂ ਹੀ ਪਰਮਾਤਮਾ ਨੇ ਪੰਜ ਤੱਤਾਂ ਤੋਂ ਤਿਆਰ ਕਰਕੇ ਇਹ ਸਾਰਾ ਜਗਤ ਬਣਾਇਆ ਹੋਇਆ ਹੈ ਤੇ ਆਪ ਹੀ ਇਹਨਾਂ ਤੱਤਾਂ ਦੇ ਵਿੱਚ ਪੰਜ ਵਿਸ਼ੇ ਭਰੇ ਹੋਏ ਨੇ, ਜਿਹੜੇ ਵਿਸ਼ੇ ਵਿਕਾਰ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਆਦਿ। ਇਹ ਆਪ ਹੀ ਅਕਾਲ ਪੁਰਖ Waheguru ਨੇ ਇਹ ਪੰਜ ਤੱਤਾਂ ਦੇ ਸਰੀਰ ਨੂੰ ਬਣਾ ਕੇ ਇਹਦੇ ਵਿੱਚ ਰਹਿਣ ਬਸੇਰਾ ਕਰਕੇ ਵਿਸ਼ੇ ਵੀ ਵਿੱਚੇ ਪਾਏ ਹੋਏ ਨੇ। ਜਨ ਨਾਨਕ ਸਤਿਗੁਰ ਮੇਲੇ ਆਪੇ, ਹਰਿ ਆਪੇ ਝਗਰ ਚੁਕਾਵੈ। ਇਸ ਕਰਕੇ ਹੇ ਨਾਨਕ, ਪਰਮਾਤਮਾ ਆਪ ਹੀ ਆਪਣੇ ਸੇਵਕ ਨੂੰ ਮਿਲਾਉਂਦਾ ਹੈ ਤੇ ਆਪ ਹੀ ਉਸ ਦੇ ਅੰਦਰੋਂ ਹਰੇਕ ਕਿਸਮ ਦੀ ਖਿੱਚੋਤਾਣ ਮੁਕਾਉਂਦਾ ਹੈ। ਜਿਹੜਾ ਵੀ ਅਕਾਲ ਪੁਰਖ Waheguru ਜੀ ਦੇ ਚਰਨਾਂ ਨਾਲ ਜੁੜ ਜਾਂਦਾ ਹੈ, ਗੁਰੂ ਦੀ ਸੰਗਤ ਕਰਦਾ ਹੈ, ਗੁਰਬਾਣੀ ਨੂੰ ਪੜ੍ਹਦਾ ਹੈ, ਗੁਰਬਾਣੀ ਨੂੰ ਵਿਚਾਰ ਕੇ ਆਪਣੇ ਹਿਰਦੇ ਵਿੱਚ ਵਸਾਉਂਦਾ ਹੈ, ਤੇ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਬਚਨ ਕਰਦੇ ਨੇ ਭਾਈ, ਫਿਰ ਅਕਾਲ ਪੁਰਖ Waheguru ਸਤਿਗੁਰੂ ਪ੍ਰਭੂ ਜੀ ਆਪੇ ਹੀ ਉਸ ਦੇ ਅੰਦਰੋਂ ਜਿਹੜੀ ਆਪ ਮਾਇਆ ਦੀ ਖਿੱਚੋਤਾਣ ਬਣੀ ਹੋਈ ਹੈ, ਸੰਸਾਰ ਦੇ ਰਸਾਂ ਕਸ਼ਾਂ ਦੀ ਖਿੱਚੋਤਾਣ ਬਣੀ ਹੋਈ ਹੈ, ਇਹ ਆਪੇ ਅਕਾਲ ਪੁਰਖ Waheguru ਫਿਰ ਅੰਦਰੋਂ ਮੁਕਾ ਦਿੰਦਾ ਹੈ ਤੇ ਉਹੀ ਮਨੁੱਖ ਫਿਰ ਉਸ ਅਕਾਲ ਪੁਰਖ Waheguru ਜੀ ਦੀ ਬੰਦਗੀ ਕਰਦਾ ਹੈ। ਇਸ ਕਰਕੇ ਅੱਜ ਦੇ ਪਾਵਨ ਪਵਿੱਤਰ ਹੁਕਮਨਾਮਾ ਸਾਹਿਬ ਜੀ ਦੇ ਰਾਹੀਂ ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਦੇ ਪਾਵਨ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਬਾਣੀ ਦੇ ਰਾਹੀਂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਿਤਾ ਜੀ ਅੱਜ ਦੇ ਸਾਨੂੰ ਪਾਵਨ ਉਪਦੇਸ਼ ਬਖਸ਼ਦੇ ਨੇ। ਭਾਈ, ਹਰੀ ਦੇ ਪਿਆਰੇ ਜਿਹੜੇ ਨੇ, ਜਿਨ੍ਹਾਂ ਦੇ ਹਿਰਦੇ 'ਚ ਨਾਮ ਵਸ ਜਾਂਦਾ ਹੈ, ਉਹ ਆਪਣੀ ਨਿੰਦਿਆ ਸੁਣ ਕੇ ਦੁਖੀ ਨਹੀਂ ਹੁੰਦੇ, ਉਸਤਤ ਸੁਣ ਕੇ ਖੁਸ਼ ਨਹੀਂ ਹੁੰਦੇ। ਇੱਕ ਰਸ ਹਰ ਵੇਲੇ ਉਸ ਅਕਾਲ ਪੁਰਖ Waheguru ਦੇ ਗੁਣ ਗਾਉਂਦੇ ਰਹਿੰਦੇ ਨੇ, ਕਿਉਂਕਿ ਉਹਨਾਂ ਨੂੰ ਨਾਮ ਜਪਣ ਕਰਕੇ ਸਮਝ ਆ ਜਾਂਦੀ ਹੈ ਜੋ ਕੁਝ ਵੀ ਹੋ ਰਿਹਾ ਹੈ ਸੰਸਾਰ ਤੇ, ਉਹ ਅਕਾਲ ਪੁਰਖ Waheguru ਜੀ ਦੇ ਹੁਕਮੇ ਅੰਦਰ, ਸਭ ਕੋ ਬਾਹਰ ਹੁਕਮ ਨਾ ਹੋਏ, ਉਹਦੇ ਹੁਕਮ ਵਿੱਚ ਹੀ ਹੋ ਰਿਹਾ ਹੈ, ਉਹਦੇ ਭਾਣੇ ਵਿੱਚ ਹੀ ਹੋ ਰਿਹਾ ਹੈ, ਉਹਦੀ ਰਜ਼ਾ ਵਿੱਚ ਹੋ ਰਿਹਾ ਹੈ। ਤੇ ਹਰੀ ਦਾ ਪਿਆਰਾ ਫਿਰ ਉਸ ਅਕਾਲ ਪੁਰਖ Waheguru ਜੀ ਦੀ ਰਜ਼ਾ ਦੇ ਵਿੱਚ ਹੀ ਰਹਿੰਦਾ ਹੈ। ਇਸ ਕਰਕੇ ਗੁਰੂ ਵਾਲੇ ਬਣੋ, ਗੁਰੂ ਚਰਨਾਂ ਦੇ ਨਾਲ ਜੁੜੋ। ਜਿਹੜਾ ਗੁਰੂ ਚਰਨਾਂ ਨਾਲ ਜੁੜ ਕਰਕੇ ਗੁਰੂ ਦੇ ਸ਼ਬਦ ਨੂੰ ਕਮਾਉਂਦਾ ਹੈ, ਗੁਰੂ ਦੇ ਵਚਨਾਂ ਨੂੰ ਕਮਾਉਂਦਾ ਹੈ, ਭਾਈ ਉਹਦੀ ਫਿਰ ਐਸੀ ਬਿਰਤੀ ਬਣ ਜਾਂਦੀ ਹੈ, ਇਹੋ ਜਿਹੀ ਬਿਰਤੀ ਬਣ ਜਾਂਦੀ ਹੈ, ਫਿਰ ਉਹ ਹਰ ਵੇਲੇ ਹਰ ਸਮੇਂ ਆਨੰਦ ਵਿੱਚ, ਖੇੜੇ ਵਿੱਚ, ਖੁਸ਼ੀ ਵਿੱਚ ਰਹਿੰਦਾ ਹੈ। ਇਸ ਕਰਕੇ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਨਾਲ ਜੁੜ ਕਰਕੇ ਖੰਡੇ ਬਾਟੇ ਦੀ ਪਹੁਲ ਲੈ ਕਰਕੇ ਅੰਮ੍ਰਿਤਧਾਰੀ ਬਣੀਏ, ਬਾਣੇ ਤੇ ਬਾਣੀ ਦੇ ਧਾਰਨੀ ਬਣੀਏ, ਤਾਂ ਜੋ ਸਾਡਾ ਜਿਹੜਾ ਇਹ ਮਨੁੱਖਾ ਜਨਮ ਸਾਨੂੰ ਮਿਲਿਆ ਭਾਈ ਸਫਲਾ ਹੋਵੇ। ਇਸ ਮਨੁੱਖਾ ਜਨਮ ਦੇ ਸਫਲ ਕਰਨ ਵਾਸਤੇ ਹੀ ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਹੈ, ਸਾਨੂੰ ਬਾਣੀ ਦੇ ਲੜ ਲਾਇਆ ਹੈ। ਸੋ ਬਾਣੀ ਦੇ ਲੜ ਲੱਗੋ। ਹੋਈਆਂ ਤਮਾਮ ਭੁੱਲਾਂ ਦੀ ਖਿਮਾ ਸਤਿਗੁਰੂ ਜੀ ਬਖਸ਼ਣ ਯੋਗ ਨੇ, ਪਿਆਰੀ ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਕੋਈ ਵਿਚਾਰ ਜੋ ਮਨ ਨੂੰ ਭਾ ਜਾਏ, ਸਤਿਗੁਰਾਂ ਦੀ ਸਿੱਖਿਆ ਜਾਣ ਕੇ ਗ੍ਰਹਿਣ ਕਰਨੀ, ਗਲਤੀਆਂ ਦਾਸ ਦੀਆਂ ਜਾਣ ਕੇ ਮਾਫ ਕਰਨੀਆਂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਸਤਿਨਾਮ Waheguru.